ਕਿਉਂ ਕੁਝ ਲੋਕ ਹਰ ਸਥਿਤੀ ਵਿੱਚ ਤੇਜ਼ ਸੋਚ ਲੈਂਦੇ ਹਨ ਤੇ ਕੁਝ ਲੋਕ ਸੋਚਦੇ ਹੀ ਰਹਿ ਜਾਂਦੇ ਹਨ? ਅੱਜ ਦੀ ਦੁਨੀਆ ਸਿਰਫ ਮਿਹਨਤ ਕਰਨ ਵਾਲਿਆਂ ਦੀ ਨਹੀਂ, ਤੇਜ਼ ਦਿਮਾਗ ਵਾਲਿਆਂ ਦੀ ਵੀ ਹੈ। ਜਿਹੜਾ ਬੰਦਾ ਤੇਜ਼ ਸੋਚਦਾ ਹੈ, ਉਹੀ ਫੈਸਲੇ ਤੇਜ਼ ਲੈਂਦਾ ਹੈ, ਉਹੀ ਅੱਗੇ ਨਿਕਲਦਾ ਹੈ। ਸਵਾਲ ਇਹ ਨਹੀਂ ਕਿ ਤੁਸੀਂ ਸਮਝਦਾਰ ਹੋ ਜਾਂ ਨਹੀਂ, ਸਵਾਲ ਇਹ ਹੈ ਕਿ ਤੁਸੀਂ ਆਪਣੇ ਦਿਮਾਗ ਨੂੰ ਕਿੰਨਾ ਟ੍ਰੇਨਡ ਕੀਤਾ ਹੋਇਆ ਹੈ। ਤੁਸੀਂ ਅੱਜ ਦੀ ਦੁਨੀਆ ਦੇ ਵਿੱਚ ਇਹ ਗੱਲ ਜ਼ਰੂਰ ਸੋਚੀ ਹੋਵੇਗੀ ਅਤੇ ਸੁਣੀ ਹੋਵੇਗੀ, ਜਿਹੜੇ ਲੋਕਾਂ ਦਾ ਦਿਮਾਗ ਤੇਜ਼ ਹੁੰਦਾ ਹੈ, ਉਹ ਜ਼ਿੰਦਗੀ ਵਿੱਚ ਅੱਗੇ ਵੱਧ ਜਾਂਦੇ ਹਨ। ਇਸ video ਵਿੱਚ ਖਾਸ ਗੱਲ ਇਹ ਹੈ ਕਿ ਤੁਹਾਨੂੰ ਤੇਜ਼ ਬਣਨ ਲਈ ਜਾਂ ਆਪਣੇ ਦਿਮਾਗ ਨੂੰ Intelligent ਬਣਾਉਣ ਦੇ ਲਈ ਕੋਈ ਵੀ ਅਜਿਹੀ ਟਿਪ ਨਹੀਂ ਦੱਸੀ ਜਾਵੇਗੀ ਜਿਸ ਵਿੱਚ ਤੁਹਾਨੂੰ ਇਹ ਕਿਹਾ ਜਾਵੇ ਕਿ ਸਵੇਰੇ ਉੱਠ ਕੇ ਤੁਸੀਂ ਬਦਾਮ ਖਾ ਲਓ ਜਾਂ ਇੰਨੇ ਵਜੇ ਸੌਂ ਜਾਓ ਜਾਂ ਫਿਰ ਤੁਸੀਂ ਇੰਨੇ ਵਜੇ ਉੱਠ ਜਾਓ। ਇਸ video ਨੂੰ ਸੁਣ ਕੇ ਤੁਸੀਂ ਆਪਣੇ ਆਪ ਨੂੰ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਬਿਹਤਰ ਸਮਝੋਗੇ ਤੇ ਤੇਜ਼ ਸਮਝੋਗੇ। ਪਰ ਕੁਝ ਲੋਕ ਤਾਂ ਅਜਿਹੇ ਹੁੰਦੇ ਹਨ ਜਿਹੜੇ ਤੇਜ਼ ਹੋਣ ਦਾ ਮਤਲਬ ਹੀ ਨਹੀਂ ਜਾਣਦੇ। ਜਦੋਂ ਵੀ ਤੁਸੀਂ ਇਹ ਗੱਲ ਸੁਣਦੇ ਹੋ ਕਿ ਉਹ ਲੜਕਾ ਤੇਜ਼ ਹੈ ਜਾਂ ਉਹ ਲੜਕੀ ਤੇਜ਼ ਹੈ, ਤਾਂ ਤੁਹਾਡੇ ਦਿਮਾਗ ਵਿੱਚ ਇੱਕੋ ਹੀ ਗੱਲ ਆਉਂਦੀ ਹੈ ਕਿ ਉਹ ਇਨਸਾਨ ਜ਼ਿਆਦਾ ਪੜ੍ਹਾਈ ਦੇ ਵਿੱਚ ਤੇਜ਼ ਹੋਵੇਗਾ ਜਾਂ ਫਿਰ ਗੱਲਬਾਤ ਕਰਨ ਦੇ ਵਿੱਚ ਤੇਜ਼ ਹੋਵੇਗਾ। ਤੇਜ਼ ਹੋਣਾ ਸਭ ਤੋਂ ਜ਼ਿਆਦਾ ਅਲੱਗ ਹੈ। ਇਸ video ਨੂੰ ਧਿਆਨ ਨਾਲ ਜ਼ਰੂਰ ਸੁਣਿਓ ਤੇ ਸਮਝੋ। ਤੁਹਾਡੇ ਦਿਮਾਗ ਵਿੱਚ ਇੱਕ ਵੀ ਡਾਊਟ ਅਜਿਹਾ ਨਹੀਂ ਬਚੇਗਾ ਕਿ ਮੈਂ ਆਪਣੇ ਆਪ ਨੂੰ ਕਿਵੇਂ ਤੇਜ਼ ਬਣਾਵਾਂ। ਤੇਜ਼ ਦਿਮਾਗ ਦਾ ਮਤਲਬ ਹੁੰਦਾ ਹੈ Intelligent ਹੋਣਾ। Intelligent ਦੋ ਚੀਜ਼ਾਂ ਨਾਲ ਮਿਲ ਕੇ ਬਣਦਾ ਹੈ: ਕਿਸੇ ਵੀ ਚੀਜ਼ ਦੀ ਕੁਆਲਿਟੀ ਨੂੰ ਫਟਾਫਟ ਐਕੂਰੇਟਲੀ ਸਮਝਣਾ, ਸਿੱਖਣਾ ਅਤੇ ਫਿਰ ਉਸੇ ਸਿੱਖੀ ਹੋਈ ਚੀਜ਼ ਨੂੰ ਜ਼ਰੂਰਤ ਪੈਣ ਤੇ ਸਹੀ ਢੰਗ ਅਤੇ ਸਹੀ ਜਗ੍ਹਾ ਤੇ ਕੰਮ ਲੈਣਾ। ਯਾਨੀ ਕਿ ਤੁਸੀਂ ਇਹ ਦੋ ਚੀਜ਼ਾਂ ਦੇ ਵਿੱਚ ਜੇ ਮੁਹਾਰਤ ਹਾਸਲ ਕਰ ਲਈ ਕਿ ਸਿੱਖਣਾ ਕੀ ਹੁੰਦਾ ਹੈ, ਉਸ ਨੂੰ ਕੰਮ ਵਿੱਚ ਕਿਵੇਂ ਲਿਆ ਜਾ ਸਕਦਾ ਹੈ, ਲੋਕ ਤੁਹਾਡੇ ਬਾਰੇ ਇਹੀ ਸੋਚਣਗੇ ਕਿ ਇਹ ਇਨਸਾਨ ਸੱਚਮੁੱਚ ਹੀ Intelligent ਹੈ। ਕਿਸੇ ਚੀਜ਼ ਨੂੰ ਸਿੱਖਣਾ ਅਤੇ ਉਸ ਤੋਂ ਕੰਮ ਲੈਣਾ, ਇਹ ਬਹੁਤ ਛੋਟੀਆਂ ਗੱਲਾਂ ਲੱਗ ਰਹੀਆਂ ਹੋਣਗੀਆਂ, ਬਸ ਇਹੀ ਕੁਆਲਿਟੀ ਹੈ ਸਕਸੈਸਫੁਲ ਇਨਸਾਨਾਂ ਦੀ ਜਿਹੜੀ ਉਹਨਾਂ ਨੂੰ ਆਮ ਆਦਮੀ ਤੋਂ ਖਾਸ ਬਣਾ ਦਿੰਦੀ ਹੈ। ਜੇ ਤੁਸੀਂ ਸਭ ਕੁਝ ਸਿੱਖਣਾ ਚਾਹੋਗੇ ਤਾਂ ਸਾਰਾ ਕੁਝ ਠੀਕ ਤਰੀਕੇ ਨਾਲ ਨਹੀਂ ਸਿੱਖ ਪਾਓਗੇ। ਜੇ ਤੁਸੀਂ ਸੋਚ ਰਹੇ ਹੋ ਕਿ ਤੁਹਾਡੇ ਅੰਦਰ ਹਰ ਤਰ੍ਹਾਂ ਦਾ ਟੈਲੈਂਟ ਅਤੇ ਗਿਆਨ ਆਪਣੇ ਅੰਦਰ ਭਰ ਲਈਏ ਤੇ ਮੈਂ Intelligent ਬਣ ਜਾਵਾਂਗਾ, ਪਰ ਇਹ ਮੁਮਕਿਨ ਨਹੀਂ ਹੈ। ਤੁਸੀਂ ਦੁਨੀਆ ਵਿੱਚ ਬਹੁਤ ਸਾਰੇ ਸਕਸੈਸਫੁਲ ਇਨਸਾਨ ਦੇਖੇ ਹੋਣਗੇ, ਉਹ ਸਿਰਫ ਆਪਣੇ ਹੀ ਫੀਲਡ ਦੇ ਵਿੱਚ ਕਾਮਯਾਬ ਹਨ। ਬਹੁਤ ਘੱਟ ਅਜਿਹੇ ਹੋਣਗੇ ਜਿਨ੍ਹਾਂ ਨੂੰ ਸਾਰੇ ਫੀਲਡ ਦੀ ਜਾਣਕਾਰੀ ਹੋਵੇਗੀ। ਤੁਹਾਨੂੰ ਬਹੁਤ ਘੱਟ ਅਜਿਹੇ ਇਨਸਾਨ ਮਿਲਣਗੇ ਜਿਵੇਂ ਜਿਸ ਨੇ ਫੁੱਟਬਾਲ ਵਿੱਚ ਆਸਕਰ ਅਵਾਰਡ ਜਿੱਤਿਆ ਹੋਵੇ ਅਤੇ ਫਿਰ ਉਸੇ ਇਨਸਾਨ ਨੇ ਕੋਈ ਸਾਇੰਟੀਫਿਕ ਖੋਜ ਵੀ ਕੀਤੀ ਹੋਵੇ। ਜਿਹੜਾ ਇਨਸਾਨ ਇੰਟਰਨੈਸ਼ਨਲ ਫੁੱਟਬਾਲ ਸਟਾਰ ਪਲੇਅਰ ਹੈ, ਉਸਨੇ ਸਿਰਫ ਫੁੱਟਬਾਲ ਦੇ ਮੈਦਾਨ ਵਿੱਚ ਹੀ ਸਾਰੀ ਉਮਰ ਪਸੀਨਾ ਵਹਾਇਆ ਹੁੰਦਾ ਹੈ। ਜਿਸ ਇਨਸਾਨ ਨੇ ਪੜ੍ਹਾਈ ਦਿਨ ਰਾਤ ਕਰਕੇ ਪੂਰੀ ਸਖਤ ਮਿਹਨਤ ਕੀਤੀ ਹੋਵੇ, ਉਸ ਤੋਂ ਬਾਅਦ ਉਹ ਸਿੱਧਾ ਅਫਸਰ ਬਣ ਜਾਵੇ, ਉਸ ਦਾ ਫੋਕਸ ਸਿਰਫ ਉਸੇ ਤੇ ਹੀ ਰਹੇਗਾ, ਉਸ ਨੂੰ ਸਿਰਫ ਆਪਣੇ ਫੀਲਡ ਬਾਰੇ ਹੀ ਜਾਣਕਾਰੀ ਰਹੇਗੀ। ਜਿਸ ਇਨਸਾਨ ਨੇ ਆਪਣਾ ਪੂਰਾ ਧਿਆਨ ਸਾਇੰਟੀਫਿਕ ਐਕਸਪੈਰੀਮੈਂਟ ਤੇ ਲਗਾਇਆ ਹੋਵੇ, ਉਸਨੇ ਦਿਨ ਰਾਤ ਐਕਸਪੈਰੀਮੈਂਟ ਹੀ ਕੀਤੇ ਹੋਣ, ਤਾਂ ਉਹ ਉਸੇ ਫੀਲਡ ਵਿੱਚ ਹੀ ਕਾਮਯਾਬ ਹੋਵੇਗਾ। ਬਸ ਇਹ ਇੱਕ ਚੀਜ਼ ਉਸ ਨੂੰ ਆਮ ਆਦਮੀ ਤੋਂ ਖਾਸ ਬਣਾ ਦਿੰਦੀ ਹੈ। ਉਹ ਇਨਸਾਨ ਆਪਣੇ ਹੀ ਫੀਲਡ ਵਿੱਚ ਮਾਸਟਰਮਾਈਂਡ ਬਣ ਜਾਂਦਾ ਹੈ।
Intelligent ਦਾ ਮਤਲਬ ਸਿਰਫ ਇਹ ਨਹੀਂ ਕਿ ਸਿਰਫ ਆਪਣੇ ਸਕੂਲ ਲਾਈਫ ਵਿੱਚ ਹਮੇਸ਼ਾ ਟੌਪ ਕਰਨ ਵਾਲਾ ਜ਼ਿੰਦਗੀ ਵਿੱਚ Intelligent ਕਹਾਉਂਦਾ ਹੈ। ਹਰੇਕ ਇਨਸਾਨ ਜਿਹੜਾ ਕਿਸੇ ਵੀ ਫੀਲਡ ਵਿੱਚ ਦੂਜਿਆਂ ਨਾਲੋਂ ਵੱਧ ਜਾਣਦਾ ਹੋਵੇ, ਦੂਜਿਆਂ ਤੋਂ ਜ਼ਿਆਦਾ ਕਰਕੇ ਦਿਖਾਉਂਦਾ ਹੋਵੇ, ਉਹੀ Intelligent ਕਹਾਉਂਦਾ ਹੈ। ਪਰ ਸਾਡਾ ਫੋਕਸ ਹੁੰਦਾ ਹੈ ਕਿ ਅਸੀਂ ਸਿਰਫ ਇੱਕ ਨੌਕਰੀ ਹੀ ਪ੍ਰਾਪਤ ਕਰਨੀ ਹੈ। ਪਰ ਜਦੋਂ ਸਾਡੇ ਨਾਲ ਦਾ ਕੋਈ ਹੋਰ ਸਰਕਾਰੀ ਨੌਕਰੀ ਪ੍ਰਾਪਤ ਕਰ ਲੈਂਦਾ ਹੈ ਤਾਂ ਸਾਡਾ ਧਿਆਨ ਕਨਵਰਟ ਹੋ ਜਾਂਦਾ ਹੈ। ਫਿਰ ਅਸੀਂ ਆਪਣਾ ਫੀਲਡ ਚੇਂਜ ਕਰ ਲੈਂਦੇ ਹਾਂ, ਦੂਸਰੇ ਦੇ ਪਿੱਛੇ ਭੱਜ ਲੈਂਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ ਸਾਨੂੰ ਸਿਰਫ ਆਪਣਾ ਇੱਕ ਫੀਲਡ ਹੀ ਚੂਜ਼ ਕਰਨਾ ਚਾਹੀਦਾ ਹੈ। ਡਿਸੀਜਨ ਨੂੰ ਬਾਰ-ਬਾਰ ਬਦਲਣਾ ਨਹੀਂ ਚਾਹੀਦਾ। ਸਾਇੰਸ ਕਹਿੰਦੀ ਹੈ ਕਿ ਤੁਹਾਡਾ ਦਿਮਾਗ ਹਰ ਤਿੰਨ ਸੈਕਿੰਡ ਦੇ ਵਿੱਚ ਆਪਣੇ ਆਪ ਬਦਲ ਰਿਹਾ ਹੈ, ਪਰ ਸਵਾਲ ਇਹ ਹੈ ਕਿ ਬਿਹਤਰ ਬਣ ਰਿਹਾ ਹੈ ਜਾਂ ਕਮਜ਼ੋਰ ਹੋ ਰਿਹਾ ਹੈ। ਹਾਰਵਰਡ ਯੂਨੀਵਰਸਿਟੀ ਦੀ ਰਿਸਰਚ ਦੇ ਅਨੁਸਾਰ ਦਿਮਾਗ ਵਿੱਚ ਨਿਊਰੋਪਲਾਸਟਿਸਿਟੀ ਹੁੰਦੀ ਹੈ, ਭਾਵ ਦਿਮਾਗ ਨਵੇਂ ਨਿਊਰੋਨ ਕਨੈਕਸ਼ਨ ਬਣਾਉਂਦਾ ਰਹਿੰਦਾ ਹੈ। ਦੋ ਇਨਸਾਨ, ਇੱਕ ਬੰਦਾ ਹਰ ਰੋਜ਼ ਕੁਝ ਨਵਾਂ ਸਿੱਖਦਾ ਹੈ ਤੇ ਦੂਸਰਾ ਇਨਸਾਨ ਇੱਕੋ ਰੂਟੀਨ ਦੇ ਵਿੱਚ ਉਹੀ ਕੰਮ ਕਰਦਾ ਹੈ, ਪਰ ਤੀਹ ਦਿਨਾਂ ਦੇ ਬਾਅਦ ਪਹਿਲੇ ਇਨਸਾਨ ਦਾ ਦਿਮਾਗ ਤੇਜ਼ ਸੋਚੇਗਾ। ਜਿਵੇਂ ਅਸੀਂ ਆਮ ਜ਼ਿੰਦਗੀ ਦੇ ਨਾਲ ਸੰਬੰਧਿਤ ਉਦਾਹਰਨ ਲੈ ਲਈਏ ਕਿ ਅਸੀਂ ਜਦੋਂ ਕੋਈ ਨਵੀਂ ਬਾਈਕ ਚਲਾਉਣੀ ਸਿੱਖਦੇ ਹਾਂ ਤਾਂ ਪਹਿਲਾਂ ਸਾਨੂੰ ਬਹੁਤ ਔਖਾ ਲੱਗਦਾ ਹੈ, ਕਈ ਵਾਰ ਅਸੀਂ ਡਿੱਗਦੇ ਵੀ ਹਾਂ, ਪਰ ਕੁਝ ਦਿਨਾਂ ਬਾਅਦ ਆਪਣੇ ਆਪ ਸਾਡੇ ਅੰਦਰ ਕੌਨਫੀਡੈਂਸ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਬਸ ਇਹੀ ਦਿਮਾਗ ਦੀ ਟ੍ਰੇਨਿੰਗ ਹੁੰਦੀ ਹੈ। ਫਿਰ ਅਸੀਂ ਹੌਲੀ-ਹੌਲੀ ਉਸੇ ਬਾਈਕ ਨੂੰ ਹੀ ਪਰਫੈਕਟ ਤਰੀਕੇ ਦੇ ਨਾਲ ਚਲਾਉਣਾ ਸਿੱਖ ਜਾਂਦੇ ਹਾਂ। ਸਟੈਨਫੋਰਡ ਸਟੱਡੀ ਦੱਸਦੀ ਹੈ ਕਿ ਮਲਟੀਟਾਸਕਿੰਗ ਦਿਮਾਗ ਨੂੰ ਤੇਜ਼ ਨਹੀਂ ਕਰਦਾ, ਸਗੋਂ ਦਿਮਾਗ ਨੂੰ ਕਮਜ਼ੋਰ ਕਰ ਦਿੰਦਾ ਹੈ। ਮੰਨ ਲਓ ਦੋ ਗਰੁੱਪ ਹਨ, ਉਹਨਾਂ ਵਿੱਚੋਂ ਇੱਕ ਗਰੁੱਪ ਸਿਰਫ ਇੱਕ ਹੀ ਕੰਮ ਕਰ ਰਿਹਾ ਹੈ ਤੇ ਉਸੇ ਕੰਮ ਤੇ ਆਪਣਾ ਪੂਰਾ ਧਿਆਨ ਲਾ ਰਿਹਾ ਹੈ ਤੇ ਤੇ ਦੂਸਰਾ ਗਰੁੱਪ ਕੰਮ ਦੇ ਨਾਲ-ਨਾਲ ਮੋਬਾਈਲ ਫੋਨ ਵੀ ਚਲਾ ਰਿਹਾ ਹੈ। ਇਸ ਵਿੱਚੋਂ ਪਹਿਲੇ ਗਰੁੱਪ ਦੀ ਮੈਮਰੀ ਅਤੇ ਫੋਕਸ ਜ਼ਿਆਦਾ ਹੋਵੇਗੀ, ਕਿਉਂਕਿ ਉਸਨੇ ਆਪਣਾ ਪੂਰਾ ਧਿਆਨ ਆਪਣੇ ਕੰਮ ਤੇ ਲਗਾਇਆ ਹੈ। ਜਦੋਂ ਅਸੀਂ ਆਪਣੇ ਕਿਸੇ ਵੀ ਪਰਿਵਾਰਕ ਮੈਂਬਰ ਦੇ ਨਾਲ ਬੈਠ ਕੇ ਜਾਂ ਆਪਣੇ ਮਾਤਾ-ਪਿਤਾ ਦੇ ਨਾਲ ਬੈਠ ਕੇ ਗੱਲਬਾਤ ਕਰਦੇ ਹਾਂ ਤਾਂ ਨਾਲ ਹੀ ਅਸੀਂ ਮੋਬਾਈਲ ਚਲਾ ਰਹੇ ਹੁੰਦੇ ਹਾਂ, ਤਾਂ ਬਾਅਦ ਵਿੱਚ ਸਾਨੂੰ ਯਾਦ ਨਹੀਂ ਰਹਿੰਦਾ ਕਿ ਉਹਨਾਂ ਨੇ ਕੀ ਗੱਲ ਕਹੀ ਸੀ ਜਾਂ ਸਾਨੂੰ ਕਿਹੜਾ ਕੰਮ ਕਿਹਾ ਸੀ, ਕਿਉਂਕਿ ਅਸੀਂ ਆਪਣੇ ਦਿਮਾਗ ਨੂੰ ਟੁਕੜਿਆਂ ਵਿੱਚ ਵੰਡ ਦਿੰਦੇ ਹਾਂ। ਇਸ ਨਾਲ ਸਾਡੀ ਯਾਦ ਸ਼ਕਤੀ ਦੀ ਸਪੀਡ ਘਟ ਜਾਂਦੀ ਹੈ। ਦਿਮਾਗ ਇੱਕ ਇੰਜਨ ਦੀ ਤਰ੍ਹਾਂ ਹੁੰਦਾ ਹੈ, ਇਸ ਨੂੰ ਸਹੀ ਫਿਊਲ ਦੇਣ ਦੀ ਜ਼ਰੂਰਤ ਹੁੰਦੀ ਹੈ। ਕਿਸੇ ਵੀ ਕੰਮ ਦੀ ਉਤਸੁਕਤਾ ਸਾਡੇ ਦਿਮਾਗ ਵਿੱਚ ਡੋਪਾਮਾਈਨ ਰਿਲੀਜ਼ ਕਰ ਦਿੰਦੀ ਹੈ, ਸਿੱਖਣ ਦੀ ਗਤੀ ਨੂੰ ਵਧਾਉਂਦੀ ਹੈ। ਜੋ ਬੱਚੇ ਹਰ ਰੋਜ਼ ਸਵਾਲ ਪੁੱਛਦੇ ਹਨ, ਉਹ ਤੇਜ਼ ਸਿੱਖਦੇ ਹਨ। ਜੋ ਬੰਦਾ ਕਹਿੰਦਾ ਹੈ ਕਿ ਛੱਡ ਬਈ, ਇਹ ਕੰਮ ਮੈਂ ਨਹੀਂ ਕਰਨਾ, ਮੇਰੇ ਵੱਸ ਦੀ ਗੱਲ ਨਹੀਂ ਹੈ, ਤਾਂ ਉਸ ਦਾ ਦਿਮਾਗ ਹੌਲੀ ਹੋ ਜਾਂਦਾ ਹੈ। ਦਿਮਾਗ ਤੇਜ਼ ਹੋਣਾ ਕੋਈ ਤੋਹਫਾ ਨਹੀਂ, ਇਹ ਹਰ ਰੋਜ਼ ਦੀ ਟ੍ਰੇਨਿੰਗ ਹੁੰਦੀ ਹੈ। ਜੇ ਅਸੀਂ ਨਵਾਂ ਸਿੱਖਦੇ ਹਾਂ, ਫੋਕਸ ਕਰਦੇ ਹਾਂ, ਸਹੀ ਖਾਂਦੇ ਹਾਂ ਤੇ ਸਹੀ ਤੇ ਪੂਰੀ ਨੀਂਦ ਲੈਂਦੇ ਹਾਂ, ਤਾਂ ਸਾਡਾ ਦਿਮਾਗ ਸਾਡੇ ਨਾਲ ਕਦੇ ਧੋਖਾ ਨਹੀਂ ਕਰੇਗਾ। ਜੇ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਵਾਰੀ ਸਹੀ ਡਿਸੀਜਨ ਲੈ ਲਿਆ ਤਾਂ ਤੁਸੀਂ ਉਸ ਨੂੰ ਬਿਲਕੁਲ ਨਹੀਂ ਛੱਡਿਆ, ਤਾਂ ਮੈਂ ਹੰਡਰਡ ਪਰਸੈਂਟ ਸ਼ੋਰ ਹਾਂ ਕਿ ਤੁਸੀਂ ਉਸ ਕੰਮ ਵਿੱਚ ਨਿਸ਼ਚਿਤ ਤੌਰ ਤੇ ਤੇ Intelligent ਅਤੇ ਸਕਸੈਸ ਹੋ ਜਾਵੋਗੇ। Intelligent ਬਣਨ ਲਈ ਤੁਹਾਡੇ ਲਈ ਸਭ ਕੁਝ ਸਿੱਖਣਾ ਜ਼ਰੂਰੀ ਨਹੀਂ ਹੁੰਦਾ, ਸਗੋਂ ਸਿਰਫ ਉਹ ਸਿੱਖਣਾ ਜਿਸ ਨਾਲ ਤੁਹਾਡਾ ਜ਼ਿੰਦਗੀ ਦਾ ਟਾਰਗੇਟ ਪੂਰਾ ਹੋ ਜਾਵੇ, ਜਿਸ ਨਾਲ ਤੁਹਾਨੂੰ ਹੋਰ ਵਧੀਆ ਰਿਜ਼ਲਟ ਮਿਲੇਗਾ। ਕਈ ਵਾਰ ਅਸੀਂ ਇਹ ਸੁਣਦੇ ਹਾਂ ਕਿ ਮੇਰਾ ਤਾਂ ਦਿਮਾਗ ਹੀ ਨਹੀਂ ਕੰਮ ਕਰਦਾ। ਜਦੋਂ ਕੋਈ ਮੁਸ਼ਕਲ ਸਵਾਲ ਆਉਂਦਾ ਤਾਂ ਅਸੀਂ ਇਹ ਕਹਿ ਦਿੰਦੇ ਹਾਂ ਕਿ ਮੇਰੇ ਤਾਂ ਵੱਸ ਦੀ ਗੱਲ ਨਹੀਂ। ਇਹ ਗੱਲ ਦਿਮਾਗ ਦੀ ਸੋਚਣ ਸ਼ਕਤੀ ਨੂੰ ਘਟਾ ਦਿੰਦਾ ਹੈ। ਜਿਹੜਾ ਇਨਸਾਨ ਕਹਿੰਦਾ ਹੈ ਕਿ ਚੱਲ ਕੋਸ਼ਿਸ਼ ਕਰੀਏ, ਤਾਂ ਉਸ ਦਾ ਦਿਮਾਗ ਖੁੱਲ੍ਹ ਜਾਂਦਾ ਹੈ।
ਕਈ ਵਾਰ ਅਸੀਂ ਆਪਣੇ ਘਰ ਤੋਂ ਨਿਕਲਦੇ ਸਮੇਂ ਘਰ ਦੇ ਕਿਸੇ ਕਮਰੇ ਦੀ ਚਾਬੀ ਰੱਖ ਕੇ ਭੁੱਲ ਜਾਂਦੇ ਹਾਂ, ਫਿਰ ਆਉਂਦੇ ਸਮੇਂ ਘਰ ਦਾ ਹਰੇਕ ਕੋਨਾ ਛਾਣ ਮਾਰਦੇ ਹਾਂ ਪਰ ਨਹੀਂ ਮਿਲਦੀ। ਅਸਲ ਕਾਰਨ ਸੀ ਤੁਸੀਂ ਚਾਬੀ ਰੱਖਦੇ ਸਮੇਂ ਧਿਆਨ ਨਹੀਂ ਦਿੱਤਾ ਸੀ। ਦਿਮਾਗ ਉਹ ਚੀਜ਼ ਨੂੰ ਯਾਦ ਨਹੀਂ ਰੱਖਦਾ ਜਿੱਥੇ ਧਿਆਨ ਹੀ ਨਹੀਂ ਹੁੰਦਾ। ਸਵੇਰੇ ਦਿਮਾਗ ਤੇਜ਼ ਹੁੰਦਾ ਹੈ ਅਤੇ ਰਾਤ ਨੂੰ ਸੁਸਤ ਹੋਣਾ ਸ਼ੁਰੂ ਹੋ ਜਾਂਦਾ ਹੈ। ਸਵੇਰੇ ਛੋਟੀ-ਛੋਟੀ ਗੱਲ ਵੀ ਸਾਨੂੰ ਜਲਦੀ ਸਮਝ ਆ ਜਾਂਦੀ ਹੈ, ਪਰ ਰਾਤ ਨੂੰ ਉਹੀ ਗੱਲ ਸਾਨੂੰ ਭਾਰ ਲੱਗਣ ਲੱਗ ਜਾਂਦੀ ਹੈ। ਇਸ ਦਾ ਮਤਲਬ ਦਿਨ ਭਰ ਦਿਮਾਗ ਦੀ ਐਨਰਜੀ ਵਰਤੀ ਜਾਂਦੀ ਹੈ। ਇਸ ਲਈ ਜ਼ਰੂਰੀ ਫੈਸਲੇ ਹਮੇਸ਼ਾ ਸਵੇਰ ਸਮੇਂ ਹੀ ਕਰੋ। ਜਦੋਂ ਵੀ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋਣ ਦੇ ਲਈ ਜਾਂ ਕਿਸੇ ਕੰਮ ਵਿੱਚ ਪਰਫੈਕਟ ਹੋਣ ਦਾ ਫੈਸਲਾ ਕਰਦੇ ਹੋ ਤਾਂ ਉਸ ਨੂੰ ਸਿੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤੁਸੀਂ ਜਿਸ ਵੀ ਫੀਲਡ ਵਿੱਚ ਜਾਣਾ ਚਾਹੁੰਦੇ ਹੋ, ਉਸ ਫੀਲਡ ਦੇ Successful ਲੋਕਾਂ ਬਾਰੇ ਜਾਣਕਾਰੀ, ਉਹਨਾਂ ਦੀ ਇੰਟਰਵਿਊ, ਉਹਨਾਂ ਦੀ ਰੀਅਲ ਲਾਈਫ ਬਾਰੇ ਪੂਰੀ ਜਾਣਕਾਰੀ ਹਾਸਲ ਕਰੋ, ਜਿਸ ਨਾਲ ਤੁਹਾਨੂੰ ਮੋਟੀਵੇਸ਼ਨ ਮਿਲੇਗੀ। ਤੁਸੀਂ ਉਹਨਾਂ ਦੀਆਂ ਜਿੱਤਾਂ ਹਾਰਾਂ ਨੂੰ ਸਮਝ ਕੇ ਆਪਣੇ ਅੰਦਰ ਕੌਨਫੀਡੈਂਸ ਪੈਦਾ ਕਰੋਗੇ, ਕਿਉਂਕਿ ਜਦੋਂ ਤੁਹਾਡਾ ਦਿਮਾਗ ਕਿਸੇ ਇੱਕ ਕੰਮ ਤੇ ਫੋਕਸ ਕਰੇਗਾ ਤਾਂ ਤੁਸੀਂ ਆਪਣੇ ਦਿਮਾਗ ਵਿੱਚ ਉਸ ਫੀਲਡ ਬਾਰੇ ਅਲੱਗ-ਅਲੱਗ ਪਾਸਿਆਂ ਤੋਂ ਜਾਣਕਾਰੀ ਇਕੱਠੀ ਕਰਕੇ ਪਰਫੈਕਟ ਹੋ ਜਾਓਗੇ, ਜਿਸ ਨਾਲ ਤੁਹਾਡਾ ਦਿਮਾਗ ਆਪਣੇ ਆਪ ਹੀ ਤੇਜ਼ ਚੱਲਣ ਲੱਗ ਜਾਵੇਗਾ। ਪਰ ਕੁਝ ਵੀ ਸਿੱਖਣ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਯਾਦ ਰੱਖੋ, ਕੁਆਂਟੀਟੀ ਤੇ ਧਿਆਨ ਨਹੀਂ ਸਗੋਂ ਕੁਆਲਿਟੀ ਤੇ ਧਿਆਨ ਦੇਣਾ ਚਾਹੀਦਾ ਹੈ। ਜਿਵੇਂ ਕਿਸੇ ਵੀ ਐਗਜ਼ਾਮ ਦੇ ਵਿੱਚ ਟੌਪ ਕਰਨ ਦੇ ਲਈ ਪੰਜਾਹ ਕਿਤਾਬਾਂ ਪੜ੍ਹਨ ਦੀ ਜ਼ਰੂਰਤ ਨਹੀਂ, ਸਿਰਫ ਇੱਕ ਚੰਗੇ ਰਾਈਟਰ ਦੀਆਂ ਪੰਜ ਕਿਤਾਬਾਂ ਚੂਜ਼ ਕਰੋ, ਐਗਜ਼ਾਮ ਵਿੱਚ ਟੌਪ ਕਰ ਜਾਓਗੇ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਯਾਦਦਾਸ਼ਤ ਵੀ ਕਮਜ਼ੋਰ ਹੈ ਤਾਂ ਤੁਸੀਂ ਕਿਸੇ ਚੀਜ਼ ਨੂੰ ਚੰਗੀ ਤਰ੍ਹਾਂ ਨਹੀਂ ਸਿੱਖ ਸਕਦੇ। ਜਦੋਂ ਤੁਹਾਡੀ ਕਿਸੇ ਵੀ ਫੀਲਡ ਵਿੱਚ ਕਾਮਯਾਬੀ ਹਾਸਲ ਕਰਨ ਦੀ ਵਾਰੀ ਆ ਗਈ ਤਾਂ ਤੁਸੀਂ ਪੂਰੀ ਮਿਹਨਤ ਨਾਲ ਉਸ ਨੂੰ ਸਿੱਖ ਲਿਆ, ਤਾਂ ਹੁਣ ਵਾਰੀ ਹੈ ਉਸ ਕੰਮ ਦੇ ਵਿੱਚੋਂ ਰਿਜ਼ਲਟ ਪ੍ਰਾਪਤ ਕਰਨ ਦੀ। ਆਪਣੇ ਆਪ ਨੂੰ ਹਮੇਸ਼ਾ ਵਰਤਮਾਨ ਸਮੇਂ ਵਿੱਚ ਰੱਖੋ। ਕਦੇ ਵੀ ਆਪਣੇ ਹਾਰੇ ਹੋਏ ਸਮੇਂ ਬਾਰੇ ਜਾਂ ਆਪਣੀਆਂ ਕਮਜ਼ੋਰੀਆਂ ਬਾਰੇ ਨਾ ਸੋਚੋ। ਜਦੋਂ ਇੰਨੀ ਮਿਹਨਤ ਕਰਨ ਦੇ ਬਾਅਦ ਸਾਡੇ ਅੰਦਰ ਬਹੁਤ ਸਾਰੀਆਂ ਕੈਪੇਬਿਲਿਟੀਆਂ ਆ ਜਾਂਦੀਆਂ ਹਨ ਤਾਂ ਉਸ ਸਮੇਂ ਅਸੀਂ ਨਰਵਸ ਹੋ ਜਾਂਦੇ ਹਾਂ, ਬਸ ਇਹੀ ਸੋਚ ਰਹੇ ਹੁੰਦੇ ਹਾਂ ਕਿ ਕਿਤੇ ਸਾਨੂੰ ਅਸਫਲਤਾ ਨਾ ਮਿਲ ਜਾਵੇ। ਜਦੋਂ ਵੀ ਕਿਸੇ ਵੀ ਕੰਮ ਦਾ ਰਿਜ਼ਲਟ ਲੈਣਾ ਤਾਂ ਉਸ ਸਮੇਂ ਆਪਣਾ ਪੂਰਾ ਫੋਕਸ ਆਪਣੀ ਕੀਤੀ ਹੋਈ ਮਿਹਨਤ ਤੇ ਪ੍ਰੈਕਟਿਸ ਤੇ ਰੱਖੋ। ਸਿੱਖਣਾ ਅਤੇ ਉਸ ਸਿੱਖੇ ਹੋਏ ਤੋਂ ਕੰਮ ਲੈਣਾ, ਇਹ ਦੋਨੋਂ ਪ੍ਰੋਸੈਸ ਪੈਰਲਲ ਚੱਲਦੇ ਹਨ। ਅਜਿਹਾ ਨਹੀਂ ਹੁੰਦਾ ਕਿ ਤੁਸੀਂ ਸਿੱਖਣ ਤੋਂ ਬਾਅਦ ਦੁਬਾਰਾ ਕੁਝ ਨਹੀਂ ਸਿੱਖੋਗੇ। ਇਸ ਲਈ ਜਦੋਂ ਵੀ ਲੱਗੇ, ਜਦੋਂ ਵੀ ਮੇਰੀ ਪ੍ਰੋਬਲਮ ਸੋਲਵਿੰਗ ਦੇ ਵਿੱਚ ਜਾਂ ਮੇਰੀ ਗਰੋਥ ਦੇ ਵਿੱਚ ਕੋਈ ਕਮੀ ਰਹਿ ਗਈ ਹੈ, ਤਾਂ ਆਪਣੇ ਆਪ ਨੂੰ ਅਤੇ ਲਰਨਿੰਗ ਨੂੰ ਮਜ਼ਬੂਤ ਬਣਾਉਣਾ ਚਾਹੀਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਸਰਕਸ ਦਿਖਾਉਂਦੇ ਸੀ ਤਾਂ ਉਸ ਸਰਕਸ ਵਿੱਚ ਸਭ ਤੋਂ ਪਹਿਲਾਂ ਸ਼ੇਰ ਦੇ ਛੋਟੇ ਬੱਚੇ ਨੂੰ ਲਿਆ ਜਾਂਦਾ ਸੀ ਤਾਂ ਜੋ ਉਸ ਨੂੰ ਜਲਦੀ ਸਿਖਾਇਆ ਜਾ ਸਕੇ। ਪਰ ਇੰਟੈਲੀਜੈਂਸ ਵਿੱਚ ਅਜਿਹਾ ਨਹੀਂ ਹੁੰਦਾ। ਅਸੀਂ ਕਿਸੇ ਵੀ ਉਮਰ ਦੇ ਵਿੱਚ ਆ ਕੇ ਕਿਸੇ ਵੀ ਕੰਮ ਨੂੰ ਮਿਹਨਤ ਅਤੇ ਪ੍ਰੈਕਟਿਸ ਦੇ ਨਾਲ ਸਿੱਖ ਸਕਦੇ ਹਾਂ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ video ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਮਿਲਦੇ ਹਾਂ ਕਿਸੇ ਹੋਰ video ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।